ਸਤਿ ਸ਼੍ਰੀ ਅਕਾਲ ਜੀ ਕਿਸਾਨ ਵੀਰੋ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ ਚੈਨਲ Mera pind mere khet ਤੇ। ਸੋ ਅੱਜ ਆਪਾਂ ਇੱਕ ਛੋਟੀ ਜਿਹੀ ਵੀਡੀਓ ਬਣਾ ਰਹੇ ਹਾਂ ਆਲੂਆਂ ਦੇ ਬਾਰੇ, ਕਿਉਂਕਿ ਆਲੂਆਂ ਦਾ ਸੀਜ਼ਨ ਆ ਗਿਆ, ਆਲੂ ਲੱਗ ਰਹੇ ਆ ਹੁਣ। ਸੋ ਪਿਛਲੇ ਸਾਲ ਕੁਝ ਪ੍ਰੋਡਕਟ ਆਪਾਂ ਵਰਤੇ ਸੀ ਆਲੂਆਂ ਤੇ, ਉਹਨਾਂ ਦਾ ਬਹੁਤ ਵਧੀਆ ਰਿਜ਼ਲਟ ਰਿਹਾ ਸੀ। ਖਾਦਾਂ ਬਾਰੇ ਸਾਰਿਆਂ ਨੂੰ ਪਤਾ ਹੀ ਆ ਜੋ ਕੁਝ ਵੀ ਪਾਉਣੇ ਆ, ਪਰ ਕੁਝ ਇਹੋ ਜਿਹੇ ਪ੍ਰੋਡਕਟ ਨੇ ਜਿਨ੍ਹਾਂ ਨਾਲ ਆਲੂਆਂ ਦੀ ਗਰੋਥ ਵਧੀ ਸੀ ਜਾਂ ਝਾੜ ਵਧਿਆ ਸੀ। ਸੋ ਉਹਨਾਂ ਦੋ ਤਿੰਨ ਪ੍ਰੋਡਕਟ ਆ, ਉਹਨਾਂ ਬਾਰੇ ਤੁਹਾਨੂੰ ਅਸੀਂ ਜਾਣਕਾਰੀ ਦੇਵਾਂਗੇ। ਤੇ ਮੈਂ ਆਪਣੇ ਵੀਰ ਨੂੰ ਕਹੂੰਗਾ ਇੱਕ ਵਾਰੀ ਇਹ ਦਿਖਾ ਦਿਓ ਜੀ ਤਿੰਨੇ ਪ੍ਰੋਡਕਟ, ਫਿਰ ਤੁਹਾਨੂੰ ਇਹਦੇ ਕੱਲੇ ਕੱਲੇ ਬਾਰੇ ਆਪਾਂ ਨੌਲੇਜ ਦੇਵਾਂਗੇ ਜੀ ਕਿੱਦਾਂ ਕਿੱਦਾਂ ਹੈ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਜੀ ਸੰਜੀਵਨੀ, ਔਰ ਇਹਦੇ ਨਾਲ ਇੱਕ ਆਉਂਦਾ ਪੈਕਟੋਵਾਈਪ, ਉਹ ਫਿਲਹਾਲ ਮੇਰੇ ਕੋਲ ਅਵੇਲੇਬਲ ਨਹੀਂ ਸੀਗਾ। ਇਹਨਾਂ ਦੇ ਵਿੱਚ ਸਾਲਟ ਆਉਂਦਾ ਟ੍ਰਾਈਕੋਡਰਮਾ ਸੂਡੋਮੋਨਾਸ, ਜਿਹੜਾ ਕਿ ਆਪਾਂ ਜ਼ਮੀਨ ਸੋਧਣ ਲਈ ਕਹਿ ਲਓ ਜਾਂ ਥੱਲੇ ਜਿਹੜੀਆਂ ਜ਼ਮੀਨ 'ਚ ਉੱਲੀਆਂ ਹੁੰਦੀਆਂ ਉਹਨਾਂ ਨੂੰ ਕੰਟਰੋਲ ਕਰਨ ਲਈ ਪਾਇਆ ਜਾਂਦਾ। ਇਹ ਆਪਾਂ ਬਿਜਾਈ ਦੇ ਸਮੇਂ ਥੱਲੇ ਜ਼ਮੀਨ 'ਚ ਪਾਉਣਾ ਹੈ, ਜਿਹਦੇ ਨਾਲ ਥੱਲੇ ਜਿਹੜੀ ਫੰਗਸ ਲੱਗਦੀ ਆ ਉਹ ਨਹੀਂ ਲੱਗਦੀ ਜਿਹੜੀ ਜ਼ਮੀਨ ਦੇ ਵਿੱਚ ਹੁੰਦੀ ਆ। ਉਸ ਤੋਂ ਬਾਅਦ ਜੀ ਅਗਲਾ ਪ੍ਰੋਡਕਟ ਆ ਜਾਂਦਾ ਆਪਣੇ ਕੋਲ ਪੋਸਟਰ। ਇਹ ਜਿਹੜਾ ਪ੍ਰੋਡਕਟ ਹੈ ਜੀ, ਜਿਵੇਂ ਆਪਾਂ ਡਾਇਆ ਪਾਉਂਦੇ ਆ, ਖਾਦਾਂ ਪੋਟਾਸ਼ ਵਗੈਰਾ ਪਾਉਂਦੇ ਆ, ਜਦੋਂ ਤੁਸੀਂ ਥੱਲੇ ਡਾਇਆ ਪਾਉਣੀ ਆ, ਪੋਟਾਸ਼ ਪਾਉਣੀ ਆ, ਜੇ ਤੁਸੀਂ 4 ਬੋਰੇ ਡਾਇਆ ਦੇ ਪਾਏ ਆ, ਇੱਕ ਪੈਕਟ ਪੋਸਟਰ ਦਾ ਪਾ ਦਿੰਦੇ ਆ ਔਰ ਸਮਝ ਲਓ ਕਿ ਤੁਹਾਡੇ 5.5 ਬੋਰੇ ਪੈ ਗਏ, ਕਿਉਂਕਿ 1.5 ਬੋਰੇ ਦਾ ਅਸਰ ਇਹ ਕਰਦਾ। ਔਰ ਇਹ ਕੋਈ ਵੇਚਣ ਦੇ ਕਾਰਨ ਕਰਕੇ ਨਹੀਂ, ਇਹ ਸਿਰਫ ਤੁਹਾਨੂੰ ਜਾਣਕਾਰੀ ਦੇ ਰਹੇ ਹਾਂ ਵੀ ਇਹ ਪ੍ਰੋਡਕਟ ਜਾਨਦਾਰ ਆ ਔਰ ਕੰਮ ਕਰਦੇ ਆ। ਪਿਛਲੇ ਸਾਲ ਜਿਨ੍ਹਾਂ ਨੇ ਪਾਏ ਸੀ ਜ਼ਿਮੀਂਦਾਰਾਂ ਨੇ, ਉਹਨਾਂ ਤੋਂ ਅਸੀਂ ਵਿਊ ਸਾਰੇ ਲਏ ਆ ਔਰ ਸਾਰਿਆਂ ਨੇ ਦੱਸਿਆ ਵੀ ਇਹ ਪ੍ਰੋਡਕਟ ਵਧੀਆ ਆ ਔਰ ਕੰਮ ਵੀ ਕੀਤਾ ਹੈ। ਉਸ ਤੋਂ ਬਾਅਦ ਅੱਗੇ ਆ ਜਾਂਦਾ ਜੀ ਸਾਨੂੰ ਸਪਰੇਆਂ ਦਾ। ਜਿਹੜੀਆਂ ਅਸੀਂ ਆਲੂਆਂ ਨੂੰ ਸਪਰੇਆਂ ਕਰਦੇ ਆ, ਸਾਨੂੰ ਬਹੁਤ ਕਰਨੀਆਂ ਪੈਂਦੀਆਂ, 13-045, 12 61, 19 19। ਜੇ ਤੁਸੀਂ ਸਾਡਾ ਇੱਕ ਆ ਪ੍ਰੋਡਕਟ ਆਉਂਦਾ ਜੀ 5G, ਜੇ ਤੁਸੀਂ ਇਹ ਪ੍ਰੋਡਕਟ ਦੀ ਸਪਰੇਅ ਕਰਦੇ ਆ ਤੁਹਾਨੂੰ ਦੂਜੀਆਂ ਸਪਰੇਆਂ ਕਰਨ ਦੀ ਬਿਲਕੁਲ ਲੋੜ ਨਹੀਂ ਹੈਗੀ। ਕਿਉਂ ਨਹੀਂ ਲੋੜ ਹੈਗੀ? ਕਿਉਂਕਿ ਜੋ ਕੁਝ ਤੁਸੀਂ ਉਹਨਾਂ ਉੱਤੇ ਉਹਨਾਂ ਰਾਹੀਂ ਦੇਣਾ ਚਾਹੁੰਦੇ ਹੋ ਆਲੂ ਨੂੰ, ਨਾਈਟ੍ਰੋਜਨ, ਪੋਟਾਸ਼, ਜੋ ਵੀ ਹੈ, ਫਾਸਫੋਰਸ, ਉਹ ਤੋਂ ਸਭ ਕੁਝ ਇਹਦੇ ਵਿੱਚ ਹੁੰਦਾ ਜੀ। ਇਹਨੂੰ ਵਰਤਣਾ ਕਿੱਦਾਂ ਜੀ? ਇਹਦੀਆਂ ਦੋ ਸਪਰੇਆਂ ਹੁੰਦੀਆਂ ਜੀ। ਪਹਿਲਾਂ ਆਪਾਂ ਸਪਰੇਅ ਇਹਦੀ ਉਦੋਂ ਕਰਨੀ ਆ ਜਦੋਂ ਆਪਾਂ 3 ਤੋਂ 5 ਪੱਤੀਆਂ ਹੁੰਦੀਆਂ, ਮੱਛਰ ਤੇਲੇ ਦੀ ਸਪਰੇਅ ਕਰਦੇ ਆ, ਉਹਦੇ ਵਿੱਚ ਐਡ ਕਰਕੇ 250 ਗ੍ਰਾਮ ਡੋਜ਼ ਹੈ ਜੀ ਉਸ ਟਾਈਮ, ਉਹਦੇ ਵਿੱਚ ਐਡ ਕਰਕੇ ਉਦੋਂ ਸਪਰੇਅ ਕਰਾਂਗੇ। ਉਹਦੇ ਨਾਲ ਕੀ ਹੋਣਾ ਹੈ ਜੀ, ਜਿਹੜੀ ਤੁਹਾਡੀ ਬੇਲ ਆ, ਉਹਦਾ ਤਣਾ ਬਹੁਤ ਮੋਟਾ ਹੋਊਗਾ, ਆਲੂ 'ਚ ਗ੍ਰੀਨਰੀ ਪੱਤਿਆਂ 'ਚ ਬਹੁਤ ਜ਼ਿਆਦਾ ਹੋਊਗੀ ਔਰ ਤੰਦਰੁਸਤ ਹੋਊਗਾ। ਫਿਰ ਜਿਹੜੀ ਇੱਕ ਆਲੂ ਦੀ ਇਮਿਊਨਿਟੀ ਸਿਸਟਮ ਆ, ਜਿਹੜਾ ਬਿਮਾਰੀਆਂ ਨਾਲ ਲੜਨ ਦੀ ਸ਼ਮਤਾ ਆ, ਉਹ ਬਹੁਤ ਵੱਧਦੀ ਹੈ ਜੀ ਇਹਦੇ ਨਾਲ। ਸੋ ਇਹ ਬਹੁਤ ਵਧੀਆ ਪ੍ਰੋਡਕਟ ਆ। ਦੂਜੀ ਵਾਰੀ ਜਦੋਂ ਤੁਸੀਂ ਇਹਦੀ ਸਪਰੇਅ ਕਰਨੀ ਆ, ਜਦੋਂ 25-30 ਦਿਨ ਦਾ ਆਲੂ ਹੋ ਜਾਂਦਾ ਜੀ, ਤੁਸੀਂ ਦੂਸਰੀ ਵਾਰ 300 ਗ੍ਰਾਮ ਇਹਦੀ ਡੋਜ਼ ਫਿਰ ਪਾ ਸਕਦੇ ਆ। ਔਰ ਇਹ ਜਿੰਨੇ ਵੀ IPL ਦੇ ਪ੍ਰੋਡਕਟ ਹੈ, ਇਹ ਸਾਰੇ ਵਰਤੇ ਹੋਏ ਆ, ਬਹੁਤ ਕਿਸਾਨ ਵੀਰਾਂ ਨੇ ਪਤਾ ਵੀ ਹੋਣਾ ਇਹਦੇ ਬਾਰੇ ਜਿਨ੍ਹਾਂ ਨੇ ਵਰਤਿਆ, ਤੇ ਜਿਨ੍ਹਾਂ ਨੇ ਨਹੀਂ ਵਰਤੇ ਉਹ ਵਰਤ ਕੇ ਦੇਖੋ। ਇਹਦਾ ਕੋਈ ਆਪਾਂ ਮੰਨ ਲਓ ਮਸ਼ਹੂਰੀ ਨਹੀਂ ਕਰ ਰਹੇ ਇਸ ਗੱਲ ਦੀ ਵੀ IPL ਦੇ ਪ੍ਰੋਡਕਟ ਆ ਬਹੁਤ ਵਧੀਆ ਆ ਜਾਂ ਇਦਾਂ ਆ। ਸਿਰਫ ਇਹ ਕਹਿਣ ਦਾ ਤਾਂ ਕੋਸ਼ਿਸ਼ ਕਰ ਰਹੇ ਹਾਂ ਵੀ ਇਹ ਜਿਹੜੇ ਪ੍ਰੋਡਕਟ ਲਾਸਟ ਵਾਰੀ ਵਰਤੇ ਸੀ ਜ਼ਿਮੀਂਦਾਰਾਂ ਨੇ, ਔਰ ਰਿਜ਼ਲਟ ਬਹੁਤ ਵਧੀਆ ਰਿਹਾ ਜੀ ਇਹਨਾਂ ਦਾ। ਕਈਆਂ ਜ਼ਿਮੀਂਦਾਰਾਂ ਨੇ ਸਾਨੂੰ ਵਿੱਚ ਵੀਡੀਓ ਵੀ ਬਣਾ ਕੇ ਉਦੋਂ ਪਾਈਆਂ ਸੀਗੀਆਂ ਬਈ ਕੁਝ ਸਿਆੜ ਛੱਡ ਦਿੱਤੇ, ਕੁਝ ਸਿਆੜਾਂ ਜਿੱਦਾਂ ਮੰਨ ਲਓ 10-12 ਸਿਆੜ ਛੱਡ ਤੇ ਬਾਕੀ ਸਾਰੇ ਤੇ ਸਪਰੇਅ ਕਰ ਦਿੱਤੀ। ਔਰ 10-12 ਸਿਆੜ ਤੇ ਜਿਹੜੇ ਦੂਜਾ ਖੇਤ ਉਹ ਨਾਲ ਨਹੀਂ ਰਲਦੇ ਸੀ। ਇੰਨੇ ਵਧੀਆ ਇਹਨਾਂ ਨੇ ਕੰਮ ਕੀਤਾ। ਸੋ ਅੱਜ ਦੀ ਆਲੂਆਂ ਦੀ ਜਾਣਕਾਰੀ ਇਹੀ ਸੀ ਜੀ। ਧੰਨਵਾਦ।